ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ। ਇਹ ਹੈਗਾ ਜੀ ਆਪਣਾ ਬਰਥਡੇ ਵਾਲਾ ਵਲੌਗ। ਤੇ ਤੁਹਾਨੂੰ ਪਤਾ ਹੀ ਆਪਣਾ ਥੋੜੀ ਜਿਹੀ ਤਬੀਅਤ ਨਹੀਂ ਠੀਕ ਹੈਗੀ, ਫੁੱਟ ਕਰਕੇ ਮਤਲਬ ਹਨਾ ਵਲੌਗ ਨਹੀਂ ਸ਼ੂਟ ਹੋ ਰਹੇ ਡੇਲੀ ਰੂਟੀਨ ਦੇ। ਐਂਡ ਨੈਕਸਟ ਕੁਛ ਮੇਰੀ ਅੱਜ ਤੁਹਾਨੂੰ ਵੌਇਸ ਵੀ ਚੇਂਜ ਲੱਗ ਰਿਹਾ ਹੋਣਾ, ਤੇ ਕੁਛ ਨਾ ਜਿਵੇਂ ਮੌਸਮ ਦੇ ਨਾਲ ਗਰਮ ਸਰਦ ਜਿਹਾ ਹੋ ਜਾਂਦਾ ਤੇ ਗਲਾ ਜਿਹਾ ਬਹੁਤ ਪੇਨ ਕਰ ਰਿਹਾ ਸੀਗਾ ਤੇ ਕੋਲਡ ਵਗੈਰਾ ਲੱਗ ਰਿਹਾ ਅੱਜ ਮੈਨੂੰ। ਤੇ ਫਿਰ ਵੀ ਮੈਂ ਕਿਹਾ ਚਲੋ ਅੱਜ ਕਾਫੀ ਦਿਨ ਹੋ ਗਏ ਵਲੌਗ ਨਹੀਂ ਤੁਹਾਡੇ ਤੱਕ ਅਪਡੇਟ ਦਿੱਤੀ ਗਈ, ਤੇ ਮੈਂ ਕਿਹਾ ਚਲੋ ਵਲੌਗ ਤੁਹਾਨੂੰ ਪਤਾ ਕਿ ਡੇਲੀ ਵਲੌਗ ਤਾਂ ਮੈਂ ਬਿਲਕੁਲ ਵੀ ਸ਼ੂਟ ਨਹੀਂ ਕਰ ਪਾ ਰਹੀ, ਬਟ ਜਿਹੜੇ ਵਲੌਗ ਮੈਂ ਸ਼ੂਟ ਕੀਤੇ ਹੋਏ ਆ, ਤੁਹਾਨੂੰ ਪਤਾ ਹੀ ਹੈ ਕਿ ਆਪਾਂ Birthday celebration ਕੀਤਾ ਸੀ ਆਪਣਾ ਵੀ, ਹਸਬੈਂਡ ਦਾ ਵੀ, ਐਂਡ ਉਸ ਤੋਂ ਬਾਅਦ ਹੋਰ ਵੀ 2-3 ਦਿਨ ਮਤਲਬ ਵਲੌਗ ਸ਼ੂਟ ਕੀਤਾ ਮੈਂ। ਤੇ ਮੈਂ ਸੋਚਿਆ ਕਿਉਂ ਨਾ ਆਪਾਂ ਤੁਹਾਡੇ ਨਾਲ ਉਹ ਸਾਰੇ ਵਲੌਗ ਜਿੰਨੇ ਵੀ ਸ਼ੂਟ ਕੀਤੇ ਉਹਨਾਂ ਨੂੰ ਆਪਾਂ ਐਡੀਟਿੰਗ ਕਰਕੇ ਤੁਹਾਡੇ ਤੱਕ ਪਹੁੰਚਦਾ ਕਰੀਏ, ਤੇ ਹੋ ਸਕਦਾ ਕਿ ਉਦੋਂ ਤੱਕ ਮੇਰਾ ਜਿਹੜਾ ਪੈਰ ਵੀ ਥੋੜ੍ਹਾ ਜਿਹਾ ਹੱਦ ਤੱਕ ਠੀਕ ਹੋ ਜੇ ਐਂਡ ਆਪਾਂ ਡੇਲੀ ਵਲੋਗਿੰਗ ਵੀ ਛੇਤੀ ਹੀ ਸਟਾਰਟ ਕਰਾਂਗੇ, ਕਿਉਂਕਿ ਤੁਹਾਨੂੰ ਵੀ ਪਤਾ ਜਿਹੜਾ ਉਹਦਾ ਟਰੀਟਮੈਂਟ ਆ ਉਹ ਥੋੜ੍ਹਾ ਜਿਹਾ ਹਨਾ ਟਾਈਮ ਲੱਗੂਗਾ। ਸੋ ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਣ ਕਰਕੇ ਮੇਰੇ ਤੋਂ ਕੁਛ ਵੀ ਸ਼ੂਟ ਵਗੈਰਾ ਨਹੀਂ ਡੇਲੀ ਰੂਟੀਨ 'ਚ ਡੋਲ ਪੈਂਦੀ ਹੈ ਜੇ ਜ਼ਿਆਦਾ, ਉਹ ਮੈਂ ਤੁਰ ਲੈਂਦੀ, ਕੋਈ ਪ੍ਰੋਬਲਮ ਨਹੀਂ ਹੈਗੀ, ਤੇ ਪੱਟੀਆਂ ਵਗੈਰਾ ਹੋ ਰਹੀਆਂ ਨੇ, ਤੇ ਬਟ ਇੱਦਾਂ ਕਿ ਜੇ ਮੈਂ ਜ਼ਿਆਦਾ ਤੁਰਦੀ ਹਾਂ ਤਾਂ ਫਿਰ ਡੋਲ ਵਗੈਰਾ ਪੈਂਦੀ ਹੈ ਨਾ, ਫਿਰ ਵਲੌਗ ਨਹੀਂ ਇੰਨਾ ਸ਼ੂਟ ਹੋ ਪਾ ਰਿਹਾ। ਤੇ ਤੁਹਾਨੂੰ ਮੈਂ ਰੀਜ਼ਨ ਪਹਿਲਾਂ ਹੀ ਦੱਸਤਾ ਸੀ। ਸੋ ਆਪਾਂ ਛੇਤੀ ਆਪਾਂ ਜਿਹੜੇ ਆਪਣੇ ਟਰੈਕ 'ਤੇ ਆਵਾਂਗੇ ਤੇ ਤੁਹਾਡੇ ਨਾਲ ਡੇਲੀ ਵਲੋਗਿੰਗ 'ਤੇ ਮਿਲਿਆ ਕਰਾਂਗੇ। Thank you so much ਸਾਰਿਆਂ ਦਾ। ਤੇ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਮੇਰੇ ਵਲੋਗਸ ਜਦੋਂ ਨਹੀਂ ਵੀ ਪਹੁੰਚਦੇ ਤਾਂ ਵੀ ਮੇਰੀਆਂ ਸਿਸਟਰ, ਬ੍ਰਦਰ ਜਿਹੜੇ ਵੀ ਹਨਾ ਆਪਣੇ ਵਲੋਗਸ ਨੂੰ ਵਾਚ ਕਰਦੇ ਨੇ, ਸੋ ਪੁੱਛਦੇ ਨੇ ਕਿ ਤੁਸੀਂ ਠੀਕ ਹੋ, ਤੁਹਾਡੇ ਵਲੋਗ ਨਹੀਂ ਆਏ, ਤੇ ਬੜਾ ਹੀ ਚੰਗਾ ਲੱਗਦਾ ਹੈਗਾ ਇਸ ਤਰ੍ਹਾਂ, ਕਿਉਂਕਿ ਉਹਨਾਂ ਨੂੰ ਵੀ ਇੰਤਜ਼ਾਰ ਹੁੰਦਾ ਕਿ ਮੇਰਾ ਵਲੋਗ ਆ ਕਿਉਂ ਨਹੀਂ ਆਇਆ ਹਨਾ। ਤੇ ਉੱਦਾਂ ਮੈਨੂੰ ਬਹੁਤ ਸਪੋਰਟ ਕਰਦੇ ਨੇ ਮੇਰੇ ਭੈਣ ਭਰਾ। Thank you so much ਸਾਰਿਆਂ ਦਾ। ਤੇ ਮੈਨੂੰ ਵੀ ਇੱਦਾਂ ਹੁੰਦਾ, ਬੜਾ ਵਧੀਆ ਲੱਗਦਾ ਜਦੋਂ ਕੋਈ ਕਮੈਂਟ ਇੱਦਾਂ ਦਾ ਰੀਡ ਕਰੀਦਾ। ਤੇ ਕਾਫੀ ਦਿਨ ਹੋ ਗਏ ਜਿਹੜੇ ਮੇਰੇ ਸੱਟ ਲੱਗ ਮਤਲਬ ਨੇਲ ਦੇ ਟਰੀਟਮੈਂਟ ਤੋਂ ਪਹਿਲਾਂ ਦੇ ਨਾ, ਮੇਰੇ 2-3 ਦਿਨ ਪਹਿਲਾਂ ਹੀ ਮੇਰੇ ਤੋਂ ਜਿਹੜੇ ਵਲੋਗਸ 'ਤੇ ਨਾ ਕਮੈਂਟਸ ਦਾ ਰਿਪਲਾਈ ਨਹੀਂ ਦਿੱਤਾ ਗਿਆ ਸੀ। ਸੋ ਸੌਰੀ ਸਾਰਿਆਂ ਨੂੰ, ਉਸ ਗੱਲ ਦੇ ਲਈ ਵੀ ਸੌਰੀ ਸਾਰਿਆਂ ਨੂੰ। ਤੇ ਮੈਂ ਨਾ ਛੇਤੀ ਕੋਸ਼ਿਸ਼ ਕਰੂੰਗੀ ਕਮੈਂਟਸ ਜਿਹੜੇ ਪੁਰਾਣੇ ਆ ਸਾਰਿਆਂ ਨੂੰ ਕਮੈਂਟ ਦਾ ਰਿਪਲਾਈ ਜਿਨ੍ਹਾਂ ਦੇ ਦੇਣ ਵਾਲੇ ਹੋਏ ਰਿਪਲਾਈ ਦੇਵਾਂਗੇ ਆਪਾਂ। ਤੇ ਕਿਉਂਕਿ ਮੇਰੇ ਤੋਂ ਦਿੱਤੇ ਹੀ ਨਹੀਂ ਗਏ, ਉਸ ਤੋਂ ਬਾਅਦ ਪੈਰ ਦਾ ਕੰਮ ਜਿਹਦਾ ਹੋ ਗਿਆ, ਬਸ ਪਹਿਲਾਂ ਬਿਮਾਰ ਸੀ ਫਿਰ ਪੈਰ ਦਾ ਕੰਮ ਹੋ ਗਿਆ, ਤੇ ਨਾ ਕਮੈਂਟਸ 'ਤੇ ਰਿਪਲਾਈ ਕਮ ਸੇ ਕਮ 4 ਤੋਂ 5 ਵਲੋਗਸ 'ਤੇ ਜਿਹੜੇ ਕਮੈਂਟਸ 'ਤੇ ਰਿਪਲਾਈ ਨਹੀਂ ਕੀਤੇ ਗਏ। ਸੋ ਸੌਰੀ ਇਸ ਲਈ ਮੰਗਦੀ ਮੈਂ। ਤੇ ਹੁਣ ਕੋਸ਼ਿਸ਼ ਕਰਾਂਗੇ ਜਿਹੜੇ ਡੇਲੀ ਵਲੌਗ, ਜਿਹੜਾ ਵੀ ਵਲੌਗ ਤੁਹਾਡੇ ਤੱਕ ਪਹੁੰਚਦਾ ਕਰਿਆ ਕਰਾਂਗੇ ਆਪਾਂ, ਨਾਲ ਦੇ ਨਾਲ ਉਹਨਾਂ ਦੇ ਕਮੈਂਟਸ ਰਿਪਲਾਈ ਕਰ ਦਿਆ ਕਰਾਂਗੇ, ਕਿਉਂਕਿ ਫਿਰ ਬਾਹਲੇ ਹੋ ਜਾਂਦੇ। ਹੁਣ ਮੈਨੂੰ ਪਤਾ ਚਾਰ ਵਲੌਗਸ 'ਤੇ ਕਮ ਸੇ ਕਮ ਜਿਹੜੇ ਵਲੌਗਸ 'ਤੇ ਨਾ ਕਮੈਂਟਸ ਦਾ ਰਿਪਲਾਈ ਕਰਨ ਵਾਲਾ ਪਿਆ, ਤੇ ਸੋ ਮੈਨੂੰ ਵੀ ਡਿਫੀਕਲਟ ਲੱਗਦਾ ਹੈ ਨਾ ਕਰਨਾ। So thank you so much ਸਾਰਿਆਂ ਦਾ ਇੰਨਾ ਸਪੋਰਟ ਕਰਨ ਦੇ ਲਈ ਤੇ ਇੰਨਾ ਹੈ ਨਾ ਤੁਸੀਂ ਪਿਆਰ ਕਰਦੇ ਹੋ ਭੈਣ ਭਰਾ। Thank you so so much. And ਇਹ ਆਪਣਾ Birthday celebration ਵਾਲਾ day ਹੈ, ਤੇ ਮੈਂ ਸੋਚਿਆ ਕਿਉਂ ਨਾ ਤੁਹਾਡੇ ਨਾਲ ਜਿਹੜੇ ਸਾਰੇ ਵਲੌਗ ਸ਼ੂਟ ਕੀਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ, ਤੁਹਾਨੂੰ ਵੀ ਪਤਾ ਲੱਗਿਆ ਆਪਾਂ ਬਰਥਡੇ ਸੈਲੀਬ੍ਰੇਟ ਕਿੱਦਾਂ ਕੀਤਾ, ਕੌਣ ਕੌਣ ਆਏ ਆਪਣੀ ਫੈਮਿਲੀ ਦੇ ਵਿੱਚ ਹਨਾ Birthday celebration ਤੇ। ਸੋ ਇਸ ਕਰਕੇ ਨਾਲੇ ਤੁਹਾਨੂੰ ਜਿਹੜੀਆਂ ਹਲਕੇ ਫੁਲਕੇ ਅਪਡੇਟਸ ਉਹ ਦਿੱਤੀਆਂ ਜਾਂਦੀਆਂ ਨੇ ਹਨਾ।
ਕਿ ਆਪਾਂ ਠੀਕ ਆ ਜਾਂ ਕਿਵੇਂ। ਫਿਰ ਭੈਣ ਭਾਈ ਤੱਕ ਜਦੋਂ ਇੱਕ ਅੱਧਾ ਵਲੌਗ ਵਿੱਚ ਪਾ ਦਈਏ ਨਾ, ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਕਿ ਠੀਕ ਨਹੀਂ ਹੈਗੇ, ਵਲੌਗ ਤਾਂ ਨਹੀਂ ਆ ਰਹੇ ਜਾਂ ਕਿੱਦਾਂ ਸਾਰਾ ਕੁਛ। ਇਸ ਕਰਕੇ ਮੈਂ ਸੋਚਿਆ ਅੱਜ ਆਪਾਂ ਵਲੌਗ ਪਾ ਦਈਏ। ਕੋਸ਼ਿਸ਼ ਕਰਾਂਗੇ ਜਿਹੜੇ ਹੋਰ ਵਲੌਗ ਸ਼ੂਟ ਕੀਤੇ ਪਏ 2 ਤੋਂ 3, ਉਹ ਵੀ ਆਪਾਂ ਐਡੀਟਿੰਗ ਕਰਕੇ ਤੁਹਾਡੇ ਨਾਲ ਨਾਲ ਦੀ ਨਾਲ ਸ਼ੇਅਰ ਕਰ ਦਈਏ। ਤੇ ਬਾਕੀ ਐਡੀਟਿੰਗ ਤੇ ਵੀ ਨਾ ਮੇਰਾ ਹੁਣ ਤਬੀਅਤ ਅੱਜ ਬਿਲਕੁਲ ਵੀ ਠੀਕ ਨਹੀਂ ਹੈਗੀ, ਮੈਂ ਫਿਰ ਵੀ ਵੋਇਸ ਓਵਰ ਕਰ ਰਹੀ ਹਾਂ। ਮੇਰੇ ਗਲੇ ਦੇ ਵਿੱਚ ਬਹੁਤ ਜ਼ਿਆਦਾ ਪੇਨ ਹੈ ਤੇ ਕੋਸ਼ਿਸ਼ ਕਰੂੰਗੀ ਕੱਲ੍ਹ ਵੀ ਮੈਂ ਜਿਹੜਾ ਵਲੌਗ ਤੁਹਾਡੇ ਤੱਕ ਕੋਈ ਪਹੁੰਚਦਾ ਕਰਾਂ ਐਡੀਟਿੰਗ ਕਰਕੇ। ਤੇ ਜੇ ਤਬੀਅਤ ਨਾ ਠੀਕ ਹੋਈ ਤਾਂ ਹੋ ਸਕਦਾ ਕੱਲ੍ਹ ਨੂੰ ਨਾ ਮਿਲੇ, ਪਰਸੋਂ ਮਿਲੇ ਤੁਹਾਨੂੰ ਵਲੌਗ। ਕੋਸ਼ਿਸ਼ ਕਰੂੰਗੀ ਕੱਲ੍ਹ ਨੂੰ ਵੀ ਵਲੌਗ ਤੁਹਾਡੇ ਤੱਕ ਪਹੁੰਚਦਾ ਕਰ ਸਕਾਂ। ਜਿਹੜੇ ਸ਼ੂਟ ਕੀਤੇ ਹੋਏ ਆਪਾਂ ਉਹ ਤਾਂ ਚਲੋ ਤੁਹਾਡੇ ਤੱਕ ਪਹੁੰਚਾਈਏ। ਤੇ ਲਓ ਜੀ, ਇਹ ਸਾਰਾ ਤੁਸੀਂ ਦੇਖ ਰਹੇ ਹੋ, ਨਾਲ ਨਾਲ ਮੇਰੀ ਆਵਾਜ਼ ਸੁਣ ਰਹੇ ਹੋ ਤੁਸੀਂ, ਹੈ ਨਾ। ਤੇ ਆਪਣਾ Birthday celebration ਹੋਇਆ ਹੈ ਤੇ ਆਪਾਂ ਬਰਥਡੇ ਮਨਾਇਆ ਆਪਣਾ। ਆਲਵੇਜ਼ ਹੀ ਮਨਾਉਂਦੇ ਹੁੰਦੇ ਹਾਂ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਛੋਟੀਆਂ ਛੋਟੀਆਂ ਖੁਸ਼ੀਆਂ ਦੇ ਵਿੱਚ ਖੁਸ਼ ਹੁੰਦੇ ਆਪਾਂ ਤੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਆਪਾਂ ਛੋਟੀ ਜਿਹੀ ਖੁਸ਼ੀ ਨੂੰ ਵੀ ਆਪਾਂ ਸੈਲੀਬ੍ਰੇਟ ਕਰਦੇ ਨਾ, ਬਹੁਤ ਖੁਸ਼ੀ ਹੁੰਦੀ ਹੈ। ਸੋ ਇਸੇ ਤਰ੍ਹਾਂ ਹੁਣ ਆਪਾਂ Birthday ਸੈਲੀਬ੍ਰੇਟ ਕਰ ਲਿਆ ਤੇ ਨਾਲੇ ਆਪਣਾ ਜਿਹੜਾ ਅੰਗੂਠਾ, ਬਾਕੀ ਮੇਰਾ ਨਾ ਟ੍ਰੀਟਮੈਂਟ ਕੱਲ੍ਹ ਹੀ ਹੋਇਆ ਇਸ ਦੇ ਹਿਸਾਬ ਨਾਲ ਦੇਖੀਏ ਨਾ, ਕਿਉਂਕਿ ਬਰਥਡੇ ਮੇਰਾ ਸੀਗਾ 12 ਜੁਲਾਈ ਨੂੰ ਐਂਡ 11 ਜੁਲਾਈ ਨੂੰ ਹੀ ਆਪਣਾ ਟ੍ਰੀਟਮੈਂਟ ਹੋਇਆ ਤੇ ਬਿਲਕੁਲ ਜਮਾਂ ਹੀ ਨਹੀਂ ਆਪਾਂ ਤਾਂ ਥੱਲੇ ਪੈਰ ਲਾਉਣਾ ਸੀ। ਸੈਕਿੰਡ ਡੇ ਸੀਗਾ, ਕਿਉਂਕਿ ਬਲੱਡ ਦਾ ਮਤਲਬ ਹੁੰਦਾ ਨਾ ਤੇ ਉਹ ਬਲੱਡ ਨਿਕਲਣ ਲੱਗ ਜਾਂਦਾ ਜੇ ਨੀਚੇ ਆਪਾਂ ਪੈਰ 'ਤੇ ਭਾਰ ਪਾਉਂਦੇ। ਇਸ ਕਰਕੇ ਜਿਹੜਾ ਆਪਾਂ ਬਿਲਕੁਲ ਵੀ ਨਹੀਂ ਕਰ ਸਕਦੇ ਸੀ ਪੈਰ ਦਾ ਥੱਲੇ। ਇਸੇ ਕਰਕੇ ਮੈਂ ਕੱਪੜੇ ਵੀ ਵਾਰ-ਵਾਰ ਚੇਂਜ ਕਰਨ ਤੋਂ ਡਰਦੀ ਸੀ। ਸੁਬਾਹ ਹੀ ਕਰੇ ਸੀ ਬਸ ਇਸੇ ਪ੍ਰਕਾਰ ਤੇ ਬਸ ਉੱਦਾਂ ਹੀ ਮੈਂ ਕਿਹਾ ਦੁਪੱਟਾ ਲੈ ਕੇ ਕਾਟਨ ਦਾ ਬੈਠ ਗਈ। ਮੈਂ ਕਿਹਾ ਪਤਾ ਹੀ ਆ ਹੁਣ ਬਿਮਾਰ ਹੈਗੇ, ਨਹੀਂ ਉੱਠਿਆ ਜਾਣਾ ਨਾ ਤੇ ਨਹੀਂ ਰੈਡੀ ਵਗੈਰਾ ਹੋਇਆ ਜਾਣਾ, ਆਪਾਂ ਇੱਦਾਂ ਹੀ ਬਸ ਵਾਲ ਵੀ ਨਹੀਂ ਮੈਂ ਤਾਂ ਵਾਹੇ, ਮੈਂ ਤਾਂ ਇੱਦਾਂ ਹੀ ਬੈਠ ਗਈ। ਮੈਂ ਕਿਹਾ ਆਪਾਂ ਚਲੋ ਆਪਣੀ ਖੁਸ਼ੀ ਨੂੰ ਮਨਾਈਏ, ਹੈ ਨਾ, ਬਰਥਡੇ ਸੈਲੀਬ੍ਰੇਟ ਕਰਦੇ ਹਾਂ। ਤੇ ਚਲੋ ਜੀ, ਮੈਂ ਸੋਚਿਆ ਤੁਹਾਡੇ ਸਾਰੇ ਫਰੈਂਡਸ ਦੇ ਨਾਲ ਵੀ ਸ਼ੇਅਰ ਕਰੀਏ। ਤੇ ਇੱਥੇ ਆਪਾਂ ਸ਼ੂਟ ਕਰ ਰਹੇ ਸੀ ਸ਼ਾਰਟ ਵੀਡੀਓ ਐਂਡ ਇੱਥੇ ਰਿੰਗ ਜਿਹੜੀ ਇਹਨਾਂ ਨੇ ਦਿੱਤੀ ਸੀ ਮੈਨੂੰ ਤੇ ਉਹ ਆਪਾਂ ਨਾਲੇ ਸ਼ਾਰਟ ਰੈਡੀ ਕਰ ਰਹੇ ਸੀ, ਕਿਉਂਕਿ ਸ਼ਾਰਟ ਵੀ ਪਾਉਣਾ ਸੀ। ਇਹ ਆਪਣਾ ਜਿਹੜਾ ਤੁਸੀਂ ਕਈਆਂ ਨੂੰ ਤਾਂ ਪਤਾ ਹੋਊਗਾ, ਜਿਨ੍ਹਾਂ ਨੂੰ ਨਵੇਂ ਕਈ ਵਾਰ ਜੁੜਦੇ ਨੇ ਭੈਣ ਭਰਾ, ਉਹਨਾਂ ਨੂੰ ਨਹੀਂ ਪਤਾ ਹੋਣਾ। ਜਿਹੜੇ ਸ਼ਰਦਈ ਵਾਲੇ ਹੈਗੇ ਨਾ, ਮਤਲਬ ਹਨਾ ਬੇਟਾ ਖੜਾ, ਇਹ ਆਪਣਾ ਹੈਗਾ ਦਿਓਰ, ਠੀਕ ਹੈ ਜੀ। ਇਹ ਹੈਗਾ ਜਪਜੋਤ ਦਾ ਚਾਚੂ। ਇਹ ਚਾਚੂ ਮਤਲਬ ਕਿਵੇਂ ਕਿ ਜਿਹੜੇ ਆਪਣੇ ਮੰਮੀ ਜੀ ਨੇ, ਉਹਨਾਂ ਦੀ ਜਿਹੜੇ ਛੋਟੇ ਸਿਸਟਰ ਨੇ, ਮਾਸੀ ਜੀ ਨੇ, ਉਹ ਆਪਣੇ ਨੇੜੇ ਨੇੜੇ ਹੀ ਮਤਲਬ ਮੈਰਿਡ ਨੇ। ਸੋ ਇਸ ਕਰਕੇ ਮਤਲਬ ਉਹਨਾਂ ਦਾ ਬੇਟਾ ਆ, ਛੋਟਾ ਏ, ਤੇ ਇਸ ਕਰਕੇ ਤੇ ਇਹ ਫਿਰ ਜਪਜੋਤ ਦਾ ਫੇਵਰੇਟ ਚਾਚੂ ਹੈ। ਤੇ ਆ ਬਾਕੀ ਵਲੌਗ ਤੁਸੀਂ ਦੇਖੋ, ਇਹ ਆਪਾਂ ਨੂੰ ਜਿਹੜੇ ਗਿਫਟ ਮਿਲੇ ਆਪਾਂ ਉਹ ਸ਼ੋਅ ਕਰ ਰਹੇ ਹਾਂ ਤੇ ਤੁਸੀਂ ਕਰੋ ਇੰਜੋਏ ਵਲੌਗ ਨੂੰ।
ਇਸ ਡੱਬੀ ਦੇ ਵਿੱਚ ਆਈ ਸੀ, ਬਹੁਤ ਸੋਹਣੀ ਲੱਗੀ ਹੈ ਨਾ। ਤੇ ਤੁਹਾਨੂੰ ਪਤਾ ਆਪਣਾ ਟ੍ਰੀਟਮੈਂਟ ਹੋਇਆ, ਆਪਾਂ ਉੱਠਣਾ ਬੈਠਣਾ ਬਿਲਕੁਲ ਨਹੀਂ ਸੀ, ਬਟ ਆਪਣਾ ਜਿਹੜਾ ਮੂਵਮੈਂਟ ਬਹੁਤ ਸੋਹਣਾ ਹਨਾ, ਕਿਉਂਕਿ ਆਪਾਂ ਆਲਵੇਸ ਹੀ ਬਰਥਡੇ ਸੈਲੀਬ੍ਰੇਟ ਕਰਦੇ ਆ। ਗਿਫਟ ਆਪਾਂ ਨੂੰ ਨਹੀਂ ਪਤਾ ਹੁੰਦੇ ਕਿਹੜੇ ਹੋਣੇ ਆ, ਕਿਉਂਕਿ ਇਸ ਕਰਕੇ ਐਕਸਾਈਟਮੈਂਟ ਤਾਂ ਹੁੰਦੀ ਹੈ ਨਾ। So thank you so much. ਆਪਾਂ ਹਸਬੈਂਡ ਨੂੰ ਕਹਾਂਗੇ ਸਭ ਤੋਂ ਪਹਿਲਾਂ, ਜਿਹੜੇ ਹਨਾ ਆਪਣਾ ਬਰਥਡੇ ਸੈਲੀਬ੍ਰੇਟ ਕਰਦੇ ਨੇ।
ਬੇਟਾ, ਇਸ ਤਰ੍ਹਾਂ ਨਹੀਂ ਕਰਦੇ। ਤੇ ਆਹ ਦਿੱਤਾ ਇਹਦੇ ਰੈਡੀ ਕਰਵਾ ਕੇ ਤੇ ਪਾਪਾ ਲੈ ਕੇ ਆਏ, ਮੈਨੂੰ ਕੁਝ ਨਹੀਂ ਪਤਾ, ਪਤਾ ਮੈਨੂੰ ਇਹਦਾ ਵੀ ਨਹੀਂ ਸੀ, ਸਮਝ ਲਓ ਤੁਸੀਂ। ਤੇ ਗਿਫਟ ਜਿਹੜੇ ਆਲਵੇਜ਼ ਹੀ ਆਪਾਂ ਨੂੰ ਹਨਾ ਸਰਪ੍ਰਾਈਜ਼ ਹੁੰਦੇ ਆ, ਤੇ ਇਹ ਨਾ ਇਹਦੇ ਪਾਪਾ ਇਹਦੇ ਵੱਲੋਂ ਤਿਆਰ ਕਰਵਾ ਕੇ ਲੈ ਕੇ ਆਇਆ, ਇਹ ਨਹੀਂ ਮੈਨੂੰ ਪਤਾ ਕੁਝ ਵੀ ਕੀ ਹੈਗਾ। ਤੇ ਚਲੋ ਆਪਾਂ ਦੇਖਦੇ ਜਪਜੋਤ ਦੇ ਵੱਲੋਂ ਇਹਦੇ ਪਾਪਾ ਰੈਡੀ ਕਰਵਾ ਕੇ ਲਿਆਏ ਆ ਗਿਫਟ ਕੀ। ਆਜੋ, ਬੋਲਦੇ ਨੀ ਵੀ ਕੋਲ ਬਹਿ ਦੇਖਦੇ ਆ ਜਪਜੋਤ ਦੇ ਪਾਪਾ ਕੀ ਲੈ ਕੇ ਆਏ ਆ ਜਪਜੋਤ ਵੱਲੋਂ। ਮੇਰਾ ਬੇਟਾ ਵਾਸਤੇ, ਬੇਟਾ ਲੈ ਕੇ ਆਇਆ ਮੇਰੇ ਵਾਸਤੇ ਗਿਫਟ। ਚਲੋ ਜੀ, ਦੇਖਦੇ ਆ ਪਾਪਾ ਦਾ ਗਿਫਟ ਸੋਹਣਾ ਕਿ ਬੇਟੇ ਦਾ ਸੋਹਣਾ, ਦੇਖਦੇ ਆ ਜਪਜੋਤ।
ਇਹ ਤਾਂ ਡੱਬਾ ਨਿਕਲਾ।
Wow Japjot, thank you, thank you, thank you. ਪਾਪਾ ਨੂੰ ਬੋਲੋ ਬੇਟਾ, ਨਾਲੇ ਪਾਪਾ ਲੈ ਕੇ ਆਏ, ਪਸੰਦ ਤਾਂ ਪਾਪਾ ਦੀ ਹੈ ਨਾ, ਗਿਫਟ ਤਾਂ ਪਰ ਤੇਰੇ ਵੱਲੋਂ ਆਇਆ। ਤੇ ਲਓ ਜੀ, ਇਹਦੇ ਲੈ ਕੇ ਪਾਪਾ ਆਏ ਨੇ, ਬਟ ਇਹ ਗਿਫਟ ਮੰਨ ਕੇ ਚੱਲੋ ਤੁਸੀਂ ਜਪਜੋਤ ਵੱਲੋਂ ਮੈਨੂੰ ਮਿਲਿਆ। ਸੋ ਬੋ you love ਓ ਮਾਈ ਗॉड, ਦੇਖੋ ਕੀ ਲਿਖਿਆ ਹੋਇਆ ਇਹਦੇ ਤੇ, ਜ਼ੂਮ ਕਰਕੇ ਦਿਖਾਓ। ਵਾਓ, thank you ਬੇਟਾ। ਹਾਂਜੀ, ਤੇ ਲਓ ਆਪਣੇ ਬੇਟੇ ਨੇ ਦਿੱਤਾ। ਤੇ ਬਾਕੀ ਆਪਾਂ ਨੂੰ ਆਲਵੇਸ ਹੀ ਪੇਮੈਂਟ ਮਿਲਦੀ ਹੁੰਦੀ ਹੈ, ਤੇ ਪੇਮੈਂਟ ਮਿਲੀ ਆਪਾਂ ਨੂੰ ਬਰਥਡੇ ਤੇ। ਤੇ ਅੱਜ ਆਪਾਂ ਨੂੰ ਕੋਈ ਦੁੱਖ ਤਕਲੀਫ ਨਹੀਂ ਹੋ ਰਹੀ, ਆਪਣੇ ਅੰਗੂਠੇ ਦੀ ਬਹੁਤ ਖੁਸ਼ੀ ਹੈ। ਤੇ thank you so much ਸਾਰਿਆਂ ਦਾ ਦਿਲੋਂ ਸਪੋਰਟ ਕਰਨ ਦੇ ਲਈ। ਲਿਆਓ ਜੀ, ਆਪਾਂ ਹੁਣ ਵਲੌਗ ਕੰਟੀਨਿਊ ਕਰੀਏ। ਲਓ ਜੀ, Birthday celebration ਹੋ ਗਿਆ। I hope ਕਿ ਤੁਹਾਨੂੰ ਮੇਰਾ Birthday celebration ਵਧੀਆ ਲੱਗਾ ਹੋਊਗਾ। ਤੁਹਾਨੂੰ ਪਤਾ ਬਿਲਕੁਲ ਵੀ ਮੈਂ ਤਾਂ ਉੱਠਣਾ ਹੀ ਨਹੀਂ ਸੀ, ਇਸੇ ਕਰਕੇ ਮੈਂ ਪੋਜੀਸ਼ਨ ਤਰ੍ਹਾਂ ਇਹਦੇ ਥੱਲੋਂ ਦੀ ਫੁੱਟ ਕੱਢ ਲਿਆ ਸੀ ਆ ਟੇਬਲ ਦੇ ਉੱਪਰ ਰੱਖ ਕੇ। ਤੇ ਆਹ ਜਪਜੋਤ ਨੇ ਗਿਫਟ ਦਿੱਤਾ ਤੇ ਜਪਜੋਤ ਦੇ ਪਾਪਾ ਨੇ ਰਿੰਗ ਦਿੱਤੀ ਹੈ silver the. So thank you so much, ਇਹਨਾਂ ਦਾ ਬਣਦਾ ਹਨਾ। Thank you ਜੀ, thank you Japjot. Say mom welcome, say mom to welcome, say welcome ਬੇਟਾ, welcome ਬੋਲੋ ਮੋਮ ਕੋ। ਓਕੇ ਬੇਟਾ। ਇਹ ਜਪਜੋਤ ਦੇ ਚਾਚੂ ਤੇ ਦਾਦੂ ਦੋਨੋਂ ਬਾਹਰ ਬੈਠੇ ਨੇ, ਖਾਣਾ ਪੀਣਾ ਬਾਹਰ ਚੱਲ। ਲਓ ਜੀ, ਦਾਦੂ ਦੋਨੋਂ ਬਾਹਰ ਬੈਠੇ ਨੇ, ਖਾਣਾ ਪੀਣਾ ਡਨ ਚੱਲ ਰਿਹਾ ਹੈ, ਪੈਕਿੰਗ ਸ਼ੈਕਿੰਗ ਖਾਣੇ ਪੀਣੇ ਦੀ ਹੋ ਗਈ ਹੈ, ਕਿਉਂਕਿ ਮਾਸੀ ਜੀ ਹੋਰਾਂ ਨੂੰ ਘਰੇ ਭੇਜ ਦਿੰਦੇ ਹੁੰਦੇ ਆਪਾਂ ਸਮਾਨ ਖਾਣ ਪੀਣ ਵਾਲਾ। ਤੇ ਕੱਪ ਦੀ ਮੈਨੂੰ ਬਹੁਤ ਸੋਹਣਾ ਲੱਗਾ, ਤੇ ਰਿੰਗ ਤਾਂ ਚਲੋ ਹਨਾ ਆਪਾਂ ਵੇਅਰ ਕਰੀ ਰੱਖਾਂ। ਵੈਸੇ ਮੇਰੇ ਕੋਲ ਚਾਂਦੀ ਦੀਆਂ, ਵੈਸੇ ਫਿਲਹਾਲ ਤਾਂ ਮੈਂ ਗੋਲਡ ਦੀ ਵੇਅਰ ਕਰਕੇ ਰੱਖਦੀ ਹਾਂ ਘਰੇ, ਬਟ ਆਪਾਂ ਉਤਾਰ ਦਾਂਗੇ, ਚਾਂਦੀ ਠੰਡੀ ਹੁੰਦੀ ਹੈ ਨਾ, ਸੋ ਕੋਸ਼ਿਸ਼ ਕਰਾਂਗੇ ਇਹਨੂੰ ਆਪਾਂ ਵੇਅਰ ਕਰਕੇ ਰੱਖਾਂਗੇ। ਚਲੋ ਜੀ, ਆਸ ਕਰਾਂਗੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਾ ਹੋਊਗਾ ਨਾ। ਬਿਮਾਰ ਹੋਣ ਦੇ ਬਾਵਜੂਦ ਵੀ ਆਪਾਂ ਬਹੁਤ ਸੋਹਣਾ ਆਪਣਾ ਸੈਲੀਬ੍ਰੇਸ਼ਨ ਕੀਤਾ ਆਪਣੇ birthday the. So thank you so much. ਸਭ ਤੋਂ ਪਹਿਲਾਂ ਬਣਦਾ ਆਪਣੀ ਫੈਮਿਲੀ the, and next ਤੁਹਾਡਾ ਸਾਰਿਆਂ ਦਾ ਜਿਹੜੇ ਦਿਲੋਂ ਸਪੋਰਟ ਕਰਦੇ ਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਆ ਹਨਾ, ਇਹ ਦਿਨ ਜਿਹੜੇ ਲੈ ਕੇ ਆਉਂਦਾ ਖੁਸ਼ੀਆਂ ਭਰੇ ਦਿਨ। ਸੋ ਚਲੋ ਜੀ, ਮਿਲਦੇ ਆ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।